ਕਰਦੇ ਤਾਂ ਜੀ ਦੇਸ਼ ਲਈ ਆ, ਪਰ ਉਹ ਉਹਦੇ ਵਾਲਾ ਘਾਟਾ ਪੂਰਾ ਨਹੀਂ ਹੁੰਦਾ ਅੱਜ।
ਜੀ।
ਉਹ ਤਾਂ ਮਰਦੇ ਸਾਹ ਤੱਕ ਹੀ, ਮਰਦੇ ਸਾਹ ਤੱਕ ਨਹੀਂ ਜਦ ਚਾਰ ਭਾਈ ਸਿੱਟਣ ਜਾਣਗੇ ਜਦ ਨਹੀਂ।
ਅ, ਮਾਤਾ ਜੀ ਦੇਖ ਰਹੇ ਹਾਂ ਭਾਵੁਕ ਹੋ ਚੁੱਕੇ ਨੇ ਕਿਉਂਕਿ ਅ, ਇੱਕ ਜਵਾਨ ਪੁੱਤ ਹੈ ਜਿਹੜਾ ਉਹ ਦੇਸ਼ ਲਈ ਸ਼ਹੀਦ ਹੋ ਜਾਂਦਾ ਹੈ।
ਉਹ ਨਹੀਂ ਜੀ ਡਰਿਆ ਭੋਰਾ ਵੀ, ਉਹਨੇ ਨਹੀਂ ਕਿਹਾ ਵੀ ਮੈਂ ਜਾਣਾ ਨਹੀਂ। ਕਹਿੰਦੇ ਉੱਧਰ ਲੜਾਈ ਲੱਗਣੀ ਆ ਮੰਮੀ ਢਾਲ ਪਿੱਛੋਂ। ਉਹ ਕਿੱਥੇ ਕਾ ਲੇਹ ਲਦਾਖ ਕਹਿੰਦੇ ਨੇ। ਮੈਂ ਕਿਹਾ ਕਿੱਥੇ ਕਾ? ਕਹਿੰਦਾ ਤੁਸੀਂ ਸੁਣਿਆ ਨਹੀਂ ਹੈਗਾ ਤਾਂ ਪਹਾੜ ਇੱਧਰ ਪਾਕਿਸਤਾਨ ਚ ਨਹੀਂ ਆ। ਸਤਾਰਾਂ ਹਜ਼ਾਰ ਫੁੱਟ ਪਹਾੜੀ ਉੱਚੀ ਆ ਜਿੱਥੇ ਅਸੀਂ ਜਾਣਾ। ਮੈਂ ਕਿਹਾ ਫੇਰ? ਕਹਿੰਦਾ ਇਹ ਨਹੀਂ ਪਤਾ ਵੀ ਕਿਹਦੀ ਕਿਹਦੀ ਯੂਨਿਟ ਲੱਗਣੀ ਆ ਉੱਥੇ, ਸਾਡਾ ਕਿਹਦੀ ਕਿਹਦਾ ਨੰਬਰ ਲੱਗਣਾ, ਵੀ ਅਸੀਂ ਦੋ ਮਹੀਨੇ ਤੱਕ ਚਲੇ ਜਾਣਾ। ਤਾਂ ਕੁਛ ਨਹੀਂ ਕਿਸੇ ਨੂੰ ਕਿਹਾ ਵੀ ਮੈਨੂੰ ਐਂ ਹੋਊ ਜਾਂ ਅਸੀਂ ਇੱਕਣ ਜਾਣਾ ਜਾਂ ਕੀ ਹੋਇਆ, ਵੀ ਇੰਨੀ ਗੱਲ ਜ਼ਰੂਰ ਕਹੀ ਵੀ ਸਾਡੀ ਵੀਹ ਸਾਲ ਬਾਅਦ ਯੂਨਿਟ ਲੱਗਣੀ ਆ, ਅੱਧੀ ਯੂਨਿਟ ਇੱਧਰ ਪੰਜਾਬ 'ਚ ਹੋਊ, ਅੱਧੀ ਉੱਧਰ 'ਚ। ਵੀ ਉਹ ਸਾਨੂੰ ਮਿਲ ਗਿਆ, ਏਜੰਸੀ ਮਿਲ ਗਈ, ਮੇਰੀ ਬੇਟੀ ਨੂੰ ਨੌਕਰੀ ਮਿਲ ਗਈ, ਕਾਕਾ ਤਾਂ ਮੇਰਾ ਪਹਿਲਾਂ ਹੀ ਲੱਗਿਆ ਹੋਇਆ। ਕਹਿੰਦੀ ਹਾਂ ਵੀ ਉਹਦੇ ਨਾਂ ਤੇ ਸਕੂਲ ਦੁਬਾਰਾ ਤੱਕ ਕਰਤਾ ਵੀ ਅਸੀਂ ਉਹਦਾ ਉਹ ਬੁੱਤ ਬਣਨਾ ਚਾਹੀਦਾ, ਜਿਹੜੇ ਬੱਚੇ ਉੱਥੇ ਪੜ੍ਹਨ ਉਹ ਇਹ ਕਹਿਣ ਵੀ ਸਾਡੇ ਪਿੰਡ ਦੀ ਬਹਾਦਰੀ ਆ ਇਹ, ਵੀ ਅਸੀਂ ਵੀ ਪੜ੍ਹ ਕੇ ਕੰਮ ਕਰੀਏ, ਦੇਸ਼ ਲਈ ਜਾਈਏ। ਕਦੇ ਵੀ ਨਹੀਂ ਆਇਆ ਕੋਈ ਬਈ, ਪਹਿਲਾਂ ਪਹਿਲਾਂ ਬਸ ਇੱਕ ਦੋ ਆ ਗਏ ਨੇ, ਬਾਦਲ ਆ ਗਿਆ ਸੀ, ਹੋਰ ਕੋਈ ਨਹੀਂ ਆਇਆ।
ਤੁਸੀਂ ਦੇਖ ਰਹੇ ਹੋ Rozana Spokesman, ਮੈਂ ਰਵਿੰਦਰ ਸਿੰਘ ਰੇਸ਼ਮ। ਭਾਰਤ ਪਾਕ ਜੰਗ ਦੌਰਾਨ ਕਾਰਗਿਲ ਵਿੱਚ ਸ਼ਹੀਦ ਹੋਏ ਸੁਖਚੈਨ ਸਿੰਘ ਸੁੱਖਾ, ਜੋ ਕਿ ਅੱਜ ਤੋਂ ਪੱਚੀ ਸਾਲ ਪਹਿਲਾਂ ਕਾਰਗਿਲ ਵਿੱਚ ਆਪਣੀ ਸ਼ਹਾਦਤ ਦਿੰਦਿਆਂ ਦੇਸ਼ ਲਈ ਇੱਕ ਆਪਣੀ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਆਪਣੀ ਡਿਊਟੀ ਨੂੰ ਬੜੀ ਤਨਦੇਹੀ ਦੇ ਨਾਲ ਨਿਭਾਇਆ ਤੇ ਉਸ ਡਿਊਟੀ ਨਿਭਾਉਂਦਿਆਂ ਇਸ ਦੇਸ਼ ਲਈ ਆਪਣੀ ਸ਼ਹਾਦਤ ਦੇ ਦਿੱਤੀ। ਪਰਿਵਾਰ ਦੇ ਵਿੱਚ ਅੱਜ ਪਹੁੰਚੇ ਹਾਂ ਘੁਡਾਣੀ ਕਲਾਂ ਵਿਖੇ, ਗੱਲਬਾਤ ਕਰਾਂਗੇ। ਅਹ ਉਹਨਾਂ ਦੇ ਮਾਤਾ ਜੀ ਬੈਠੇ ਨੇ, ਪਿਤਾ ਜੀ ਬੈਠੇ ਨੇ। ਮਾਤਾ ਜੀ, ਕੀ ਨਾਮ ਹੈ?
ਹਰਜੀਤ ਕੌਰ ਆ ਜੀ।
ਅਹ ਮਾਤਾ ਜੀ, ਸੁਖਚੈਨਦੀਪ ਸਿੰਘ ਕਦੋਂ ਸ਼ਹੀਦ ਹੋ ਗਏ ਸਨ?
ਉਹ ਜੀ ਨੜਿਨਵੇਂ ਚ ਹੋਏ ਸੀ।
ਅਹ ਮੰਨ ਲੈਂਦੇ ਮਤਲਬ ਅੱਜ ਤੋਂ ਪੱਚੀ ਸਾਲ ਪਹਿਲਾਂ ਕਾਰਗਿਲ ਜੰਗ ਦੇ ਵਿੱਚ ਉਹ ਸ਼ਹੀਦ ਹੋ ਗਏ। ਅਹ ਕਿੰਨਾ ਕੁ ਪੜ੍ਹੇ ਸੀ, ਕਿੰਨੀ ਕੁ ਉਮਰ ਸੀ ਜਦੋਂ ਭਰਤੀ ਹੋ ਜਾਂਦੇ ਨੇ?
ਦੋ ਮਹੀਨੇ ਅਠਾਰਾਂ ਸਾਲ ਦਾ ਸੀ।
ਦੋ ਮਹੀਨੇ ਅਠਾਰਾਂ ਸਾਲ ਦੇ ਵਿੱਚ ਉਹ ਅਹ ਫੌਜ ਦੇ ਵਿੱਚ ਚਲੇ ਜਾਂਦੇ ਨੇ ਤੇ ਉਸ ਤੋਂ ਬਾਅਦ ਅਹ ਇਹ ਜਿਹੜਾ ਕਾਰਗਿਲ ਦੇ ਵਿੱਚ ਸ਼ਹੀਦ ਹੋਣ ਦਾ ਜਿਹੜਾ ਸਮਾਂ ਹੈ, ਅਹ ਕਿੰਨੇ ਕੁ ਸਾਲ ਬਾਅਦ ਮਤਲਬ ਉਹ ਸ਼ਹੀਦ ਹੋਏ?
ਉਹ ਜੀ ਛੇ ਸਾਲ ਲੱਗ ਗਿਆ ਸੀ।
ਅਹ ਛੇ ਸਾਲਾਂ ਬਾਅਦ ਸ਼ਹੀਦ ਹੋ ਗਏ ਸੀ।
ਛੇਵਾਂ ਲੱਗਿਆ ਸੀ ਪੰਜ।
ਛੇਵੇਂ ਸਾਲ ਤੋਂ ਬਾਅਦ ਸ਼ਹੀਦ ਹੋ ਗਏ ਸੀ ਉਹ।
ਅ, ਤੇ ਅੱਜ ਕਿੰਨਾ ਕੁ ਮਤਲਬ ਫਕਰ ਮਹਿਸੂਸ ਕਰਦੇ ਹੋ ਕਿਉਂਕਿ ਦੇਸ਼ ਲਈ ਸ਼ਹੀਦ ਹੋਇਆ?
ਕਰਦੇ ਤਾਂ ਜੀ ਦੇਸ਼ ਲਈ ਆ, ਪਰ ਉਹ ਉਹਦੇ ਵਾਲਾ ਘਾਟਾ ਪੂਰਾ ਨਹੀਂ ਹੁੰਦਾ ਅੱਜ।
ਜੀ।
ਉਹ ਤਾਂ ਮਰਦੇ ਸਾਹ ਤੱਕ ਹੀ ਨਹੀਂ ਪੂਰਾ।
ਮਤਲਬ ਕਹਿੰਦਾ ਭੁਲਾਇਆ ਨਹੀਂ ਜਾ ਸਕਦਾ।
ਨਾ ਨਾ ਜੀ, ਉਹ ਨਹੀਂ ਭੁੱਲਣਾ, ਮਰਦੇ ਸਾਹ ਤੱਕ ਨਹੀਂ ਭੁੱਲਣਾ। ਜਦ ਚਾਰ ਭਾਈ ਸਿੱਟਣ ਜਾਣਗੇ ਜਦ ਵੀ ਨਹੀਂ ਭੁੱਲਣਾ।
ਅ, ਮਾਤਾ ਜੀ ਦੇਖ ਰਹੇ ਹਾਂ ਭਾਵੁਕ ਹੋ ਚੁੱਕੇ ਨੇ ਕਿਉਂਕਿ ਅ, ਇੱਕ ਜਵਾਨ ਪੁੱਤ ਹੈ ਜਿਹੜਾ ਉਹ ਦੇਸ਼ ਲਈ ਸ਼ਹੀਦ ਹੋ- ਸ਼ਹੀਦ ਹੋ ਜਾਂਦਾ ਹੈ। ਅ, ਕਿਉਂਕਿ ਬੜੇ ਚਾਵਾਂ ਦੇ ਨਾਲ ਮਾਤਾ ਨੇ ਫੌਜ ਦੇ ਵਿੱਚ ਤੋਰਿਆ ਹੋਣਾ। ਕ- ਪਤਾ ਲੱਗਿਆ ਕਿ ਅ, ਸੁਖਪ੍ਰੀਤ ਸੁੱਖਾ ਬੜੇ ਮਨ ਦੇ ਵਿੱਚ ਦੇਸ਼ ਦੀ ਸੇਵਾ ਕਰਨ ਦਾ ਜਜ਼ਬਾ ਸੀ, ਬੜਾ ਚਾਅ ਸੀ। ਅ, ਮਾਤਾ ਜੀ ਜਦੋਂ ਅ, ਗੱਲਾਂ ਕਰਦਾ ਹੋਣਾ ਪਹਿਲਾਂ ਜਾਣ ਤੋਂ, ਸੇਵਾ ਜਦੋਂ ਕਰਨ ਲਈ ਜਾਣਾ ਸੀ, ਅ, ਕਿਹੋ ਜਿਹੀਆਂ ਗੱਲਾਂ ਕਰਦਾ ਸੀ ਸੁੱਖਾ?
ਨਹੀਂ, ਗੱਲਾਂ ਬਥੇਰੀਆਂ ਕਰ ਦਿੰਦਾ ਸੀ, ਕਹਿ ਦਿੰਦਾ ਸੀ ਭੈਣੇ ਅਸੀਂ ਜਾਣਾ ਉੱਧਰ ਆ, ਉਹਨੂੰ ਖਿਜਾ ਕੇ ਰੋਣ ਲਾ ਦੇਣਾ, ਕਹਿਣਾ ਨਾ ਜੇ ਨਾ ਰੋ ਭੈਣੇ, ਤੈਨੂੰ ਰੱਬ ਮੁਕਾ ਦਊਗਾ। ਫਿਰ ਜੇ ਕਿਤੇ ਉਹਨੇ ਹੱਸ ਪੈਣਾ, ਕਹਿਣਾ ਭੈਣੇ ਅਸੀਂ ਤਾਂ ਐਂ ਹਸਾ ਦਿੰਦੇ ਹੁੰਦੇ ਹਾਂ ਰਵਾ ਰਵਾ ਕੇ। ਪਰ ਜਾਣੀ ਉਹਨੂੰ ਐਂ ਨਹੀਂ ਸੀ ਵੀ ਮੈਂ ਇੱਕਣ ਹੋ ਜਾਊਗਾ, ਵੀ ਉਹਨੂੰ ਮੈਂ ਬੜਾ ਚਾਅ ਸੀ ਜਾਣ ਦਾ।
ਮਤਲਬ ਕਦੇ ਕਹਿ ਸਕਦੇ ਹਾਂ ਕਿ ਸੁੱਖਾ ਕਦੇ ਸ਼ਹਾਦਤ ਤੋਂ ਡਰਿਆ ਨਹੀਂ?
ਨਾ, ਉਹ ਨਹੀਂ ਜੀ ਡਰਿਆ ਭੋਰਾ ਵੀ। ਉਹਨੇ ਨਹੀਂ ਕਿਹਾ ਵੀ ਮੈਂ ਜਾਣਾ ਨਹੀਂ। ਕਹਿੰਦੇ ਉੱਧਰ ਲੜਾਈ ਲੱਗਣੀ ਆ ਮੰਮੀ ਢਾਲ ਚ। ਮੈਂ ਉਹ ਕਿੱਥੇ ਕਾ ਲੇਹ ਲਦਾਖ ਕਹਿੰਦੇ ਨੇ। ਮੈਂ ਕਿਹਾ ਕਿੱਥੇ ਕਾ? ਕਹਿੰਦਾ ਤੁਸੀਂ ਸੁਣਿਆ ਨਹੀਂ ਹੈਗਾ ਤਾਂ ਪਹਾੜ ਇੱਧਰ ਪਾਕਿਸਤਾਨ ਕੰਨੀ ਆ, ਬਈ ਸਤਾਰਾਂ ਹਜ਼ਾਰ ਫੁੱਟ ਪਹਾੜੀ ਉੱਚੀ ਆ ਜਿੱਥੇ ਅਸੀਂ ਜਾਣਾ। ਮੈਂ ਕਿਹਾ ਫੇਰ? ਕਹਿੰਦਾ ਇਹ ਨਹੀਂ ਪਤਾ ਵੀ ਕਿਹਦੀ ਕਿਹਦੀ ਯੂਨਿਟ ਲੱਗਣੀ ਆ ਉੱਥੇ, ਸਾਡਾ ਕਿਹਦੀ ਕਿਹਦਾ ਨੰਬਰ ਲੱਗਣਾ, ਵੀ ਅਸੀਂ ਦੋ ਮਹੀਨਿਆਂ ਤੱਕ ਚਲੇ ਜਾਣਾ। ਛੁੱਟੀ ਕੱਟ ਕੇ ਦੋ ਮਹੀਨੇ ਛੁੱਟੀ ਆਇਆ, ਘਰ ਦੇੜ ਕੇ ਘਰ ਪਾਤਾ। ਚੱਲ ਹਜੇ ਲੈਂਟਰ ਲਵਾਈ ਤਾਂ ਕਰਨੀ ਸੀ ਜੇ ਚਲਿਆ ਗਿਆ। ਦੋ ਮਹੀਨੇ ਉਹਨਾਂ ਨੇ ਚੰਡੀਗੜ੍ਹ, ਜਿਹੜਾ ਮਹੀਨੇ ਦਾ ਛੁੱਟੀ ਆਇਆ ਉਹ ਵੀ ਸੱਦ ਲਿਆ, ਜਿਹੜਾ ਦੋ ਦਾ ਆਇਆ ਸੀ ਉਹ ਵੀ ਸੱਦ ਲਿਆ, ਇਕੱਠੇ ਕਰ ਲਏ ਉੱਥੇ। ਲੱਗੀ ਲੜਾਈ 'ਚ ਉਹਨਾਂ ਨੂੰ ਲੈ ਗਏ। ਬਸ ਫੇਰ ਨੀ ਕੋਈ ਗੱਲ ਹੋਈ ਨਾ।
ਹਾਂ।
ਫਿਰ ਉਹਨੇ ਚਿੱਠੀ ਇਹ ਲਿਖ ਕੇ ਪਾਈ ਸੀ ਭਾਈ ਨੂੰ, ਪਤਾ ਨਹੀਂ ਉਹ 'ਤੇ ਕੀ ਲਿਖਿਆ ਕੀ ਨਾ, ਸਾਨੂੰ ਤਾਂ ਉਹਨੇ ਦਿਖਾਈ ਨਹੀਂ ਵੀ।
ਉਹ ਚਿੱਠੀ ਤੁਸੀਂ ਅੱਜ ਤੱਕ ਦੇਖੀ ਨਹੀਂ?
ਮੈਂ ਦੇਖੀ ਤਾਂ ਹੈ, ਮੈਂ ਉਹਦੀ ਭੂਆ ਨੇ ਉਹਦੇ ਕਾਕੇ ਨੇ ਪੜ੍ਹੀ ਆ, ਸਾਨੂੰ ਨਹੀਂ ਦਿਖਾਈ ਉਹਦੀ ਭੂਆ ਨੇ ਜਿਨ੍ਹਾਂ ਨੇ।
ਅੱਜ ਤੱਕ ਹਜੇ ਪਤਾ ਨਹੀਂ ਲੱਗਿਆ ਵੀ ਚਿੱਠੀ ਦੇ ਵਿੱਚ ਕੀ ਲਿਖਿਆ।
ਨਾ, ਸਾਨੂੰ ਨਹੀਂ ਪਤਾ। ਬਸ ਇੱਕ ਇੱਕ ਨੇ ਕਿਹਾ ਵੀ ਤੁਹਾਨੂੰ ਲੜਾਈ ਦਾ ਪਤਾ ਹੀ ਆ, ਸਾਰਾ ਕੁਝ ਦੇਖਦੇ ਹੀ ਹੋ ਤੁਸੀਂ, ਵੀ ਕੋਈ ਇਹੋ ਜਿਹੀ ਘਬਰਾਉਣ ਵਾਲੀ ਗੱਲ ਨਹੀਂ, ਵੀ ਕਿਤੇ ਮੈਨੂੰ ਭੁੱਲ ਨਾ ਜਾਇਓ, ਬਸ ਇੰਨੀ ਗੱਲ।
ਅ, ਕਦੇ ਉਸ ਤੋਂ ਪਹਿਲਾਂ ਤੁਹਾਡੇ ਨਾਲ ਕੋਈ ਫੋਨ ਤੇ ਕੋਈ ਇਸ ਤਰ੍ਹਾਂ ਗੱਲ ਹੋਈ ਸੀ?
ਨਾ, ਕੋਈ ਗੱਲ ਨਹੀਂ ਹੋਈ ਸਾਡੀ। ਉਧਰ ਲੜਾਈ ਲੱਗੀ ਤੇ ਗਏ ਤੇ ਕੋਈ ਗੱਲ ਨਹੀਂ ਹੋਈ ਸਾਡੇ ਨਾਲ।
ਅ, ਮਤਲਬ ਸ਼ਹਾਦਤ ਤੋਂ ਪਹਿਲਾਂ ਕਿੰਨਾ ਕੁ ਸਮਾਂ ਪਹਿਲਾਂ ਘਰ ਆਏ ਸੀ?
ਦੋ ਮਹੀਨੇ ਪਹਿਲਾਂ ਗਏ ਸੀ।
ਦੋ ਮਹੀਨੇ ਪਹਿਲਾਂ ਕੋਈ ਗੱਲਾਂ ਬਾਤਾਂ ਜਿਹੜੀਆਂ ਹੋਈਆਂ, ਕੀ ਕਹਿੰਦਾ ਸੀ ਸੁੱਖਾ?
ਉਹ ਤਾਂ ਹਾਸਾ ਮਖੌਲ ਕਰਦਾ ਰਿਹਾ, ਉਹ ਤਾਂ ਕੁਛ ਨਹੀਂ ਕਿਸੇ ਨੂੰ ਕਿਹਾ ਵੀ ਮੈਨੂੰ ਐਂ ਹੋਊ ਜਾਂ ਅਸੀਂ ਇੱਕਣ ਜਾਣਾ ਜਾਂ ਕੀ ਹੋਇਆ। ਵੀ ਇੰਨੀ ਗੱਲ ਜ਼ਰੂਰ ਕਹੀ ਵੀ ਸਾਡੀ ਵੀਹ ਸਾਲ ਬਾਅਦ ਯੂਨਿਟ ਲੱਗਣੀ ਆ, ਅੱਧੀ ਯੂਨਿਟ ਇੱਧਰ ਪੰਜਾਬ 'ਚ ਹੋਊ, ਅੱਧੀ ਉੱਧਰ ਜਾਊ। ਬਸ ਆਹ ਗੱਲ ਕੀਤੀ ਆ, ਹੋਰ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ।
ਮਤਲਬ ਤੁਹਾਡੇ ਨਾਲ ਕਦੇ ਇਹ ਗੱਲ ਸਾਂਝੀ ਨਹੀਂ ਕਰੀ ਕਿ ਉੱਥੇ ਬੜਾ ਔਖਾ, ਕਿ ਮੈਂ ਨਹੀਂ ਜਾਣਾ ਕਦੇ?
ਨਾ ਨਾ, ਇਹਦਾ ਤਾਂ ਕਿਤੇ ਵੀ ਨਹੀਂ ਕਿਹਾ ਉਹਨੇ, ਕਿਤੇ ਵੀ ਨਹੀਂ ਕਿਹਾ ਦਾ ਨਾਂ ਲਿਆ। ਟ੍ਰੇਨ ਦਿੱਤੀ ਆ ਰਾਮਗੜ੍ਹ ਰਾਂਚੀ, ਉਹਨੇ ਜਦ ਨਹੀਂ ਕਿਹਾ ਵੀ ਮੈਂ ਕਿਹਾ ਇੱਥੇ ਟ੍ਰੇਨ ਦਿੱਤੀ ਆ ਇੰਨੀ ਐਡੀ ਦੂਰ ਮੈਂ ਗਿਆ। ਕੋਈ ਕੋਈ ਇਹੋ ਜਿਹੀ ਤਾਂ ਗੱਲ ਕਰਦਾ ਹੀ ਨਹੀਂ ਸੀ।
ਮਤਲਬ ਇੱਥੋਂ ਖੁਸ਼ੀ ਖੁਸ਼ੀ ਗਿਆ।
ਹਾਂ, ਬਹੁਤ ਖੁਸ਼ ਹੱਸ ਕੇ।
ਅ, ਕਹਿ ਸਕਦੇ ਹਾਂ ਕਿ ਸੁੱਖੇ ਨੇ ਅ, ਦੇਸ਼ ਲਈ ਅ, ਸ਼ਹਾਦਤ ਦਾ ਜਾਮ ਪੀਤਾ। ਬੜੇ ਅ, ਚਾਵਾਂ ਦੇ ਨਾਲ ਕਹਿੰਦੇ ਛੁੱਟੀ ਕੱਟ ਕੇ ਜਦੋਂ ਸੁੱਖਾ ਗਿਆ, ਪਰ ਉਸ ਤੋਂ ਬਾਅਦ ਇਸ ਘਰ ਦੇ ਵਿੱਚ ਵਾਪਸ ਨਹੀਂ ਪਰਤਿਆ। ਉਸਨੇ ਅ, ਕਹਿ ਸਕਦੇ ਹਾਂ ਕਿ ਸ਼ਹਾਦਤ ਨੂੰ ਅਪਣਾ ਲਿਆ। ਤੇ ਅ, ਮਾਤਾ ਜੀ ਨਾਲ ਗੱਲਬਾਤ ਕਰਾਂਗੇ, ਮਾਤਾ ਪਿਤਾ ਜੀ ਬੈਠੇ ਨੇ। ਅ, ਮਾਤਾ ਜੀ, ਜਿਹੜੇ ਬਣਦੇ ਮਾਣ ਸਤਿਕਾਰ ਨੇ ਸਰਕਾਰਾਂ ਵੱਲੋਂ ਅ, ਤੁਹਾਨੂੰ ਮਿਲ ਚੁੱਕੇ ਨੇ?
ਹਾਂਜੀ, ਉਹ ਸਾਨੂੰ ਮਿਲ ਗਏ। ਏਜੰਸੀ ਮਿਲ ਗਈ, ਮੇਰੀ ਬੇਟੀ ਨੂੰ ਨੌਕਰੀ ਮਿਲ ਗਈ, ਕਾਕਾ ਤਾਂ ਮੇਰਾ ਪਹਿਲਾਂ ਹੀ ਲੱਗਿਆ ਹੋਇਆ ਸੀਗਾ।
ਜੀ। ਤਾਂ ਕਿਆ ਕੋਈ ਪਿੰਡ ਦੇ ਵਿੱਚ ਉਹਨਾਂ ਦਾ ਬੁੱਤ ਵਗੈਰਾ ਲਗਾਇਆ ਗਿਆ?
ਨਾ ਜੀ, ਉਹ ਕੁਛ ਨਹੀਂ ਕਿਸੇ ਨੇ ਲਾਇਆ, ਬਸ ਇੱਕ ਸਮਾਰਕ ਪਿੰਡ ਦਿਆਂ ਨੇ ਹੀ ਬਣਾਇਆ।
ਮਤਲਬ ਸਰਕਾਰ ਨੇ ਕੁਝ ਨਹੀਂ ਬਣਾਇਆ?
ਨਾ ਜੀ, ਸਰਕਾਰ ਨੇ ਨਹੀਂ ਬਣਾਇਆ।
ਮਾਤਾ, ਤੁਸੀਂ ਮੰਗ ਤਾਂ ਕਰਦੇ ਹੋਵੋਗੇ ਬਣਨਾ ਚਾਹੀਦਾ, ਕਿਉਂਕਿ ਪਤਾ ਲੱਗੇ ਕਿ ਉਹ ਦੇਸ਼ ਦਾ ਸ਼ਹੀਦ ਹੈ, ਬਹੁਤ ਵੱਡੀ ਸ਼ਹੀਦੀ ਪਾਈ ਹੈ।
ਹਾਂ, ਇਹ ਮੈਂ ਕਹਿੰਦੀ ਹਾਂ ਵੀ ਉਹਦੇ ਨਾਂ 'ਤੇ ਸਕੂਲ ਦਾ ਬਾਰਾਂ ਤੱਕ ਕਰਤਾ ਵੀ ਸਹੀ ਉਹਦਾ ਉਹ ਬੁੱਤ ਬਣਨਾ ਚਾਹੀਦਾ। ਜਿਹੜੇ ਬੱਚੇ ਉੱਥੇ ਪੜ੍ਹਨ ਉਹ ਇਹ ਕਹਿਣ ਵੀ ਸਾਡੇ ਪਿੰਡ ਦੀ ਬਹਾਦਰੀ ਆ ਇਹ, ਵੀ ਅਸੀਂ ਵੀ ਪੜ੍ਹ ਕੇ ਕੰਮ ਕਰੀਏ, ਦੇਸ਼ ਲਈ ਜਾਈਏ।
ਅ, ਮਾਤਾ ਜੀ, ਅੱਜ ਦੇਸ਼ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਰਾਜਨਾਥ ਜੀ, ਇਹਨਾਂ ਨੇ ਕਾਰਗਿਲ ਸ਼ਹੀਦਾਂ ਨੂੰ ਅ, ਅ, ਨਮਨ ਕੀਤਾ ਕਿ ਉਹਨਾਂ ਦੀ ਸ਼ਹੀਦੀ ਨੂੰ ਆਜ਼ਾਦ ਕੀਤਾ। ਇਸ ਨਗਰ ਦੇ ਵਿੱਚ ਸੁਖਚੈਨਪ੍ਰੀਤ ਸੁੱਖਾ ਜਿਹੜਾ ਹੈ ਉਹ ਸ਼ਹੀਦ ਹੋ ਗਿਆ। ਕਿ ਸਰਕਾਰੀ ਅਧਿਕਾਰੀ ਜਾਂ ਕੋਈ ਨ- ਸਰਕਾਰ ਦਾ ਨੁਮਾਇੰਦਾ ਕੋਈ ਅੱਜ ਇੱਥੇ ਪਿੰਡ ਵਿੱਚ ਆਇਆ?
ਨਾ ਜੀ ਨਾ, ਕੋਈ ਨਹੀਂ ਆਇਆ ਪਿੰਡ 'ਚ, ਕਦੇ ਵੀ ਨਹੀਂ ਆਇਆ ਕੋਈ। ਪਹਿਲਾਂ ਪਹਿਲਾਂ ਬਸ ਇੱਕ ਦੋ ਆ ਗਏ ਨੇ, ਬਾਦਲ ਆ ਗਿਆ ਸੀ, ਹੋਰ ਕੋਈ ਨਹੀਂ ਆਇਆ ਹਜੇ।
ਮਤਲਬ ਕਿਤੇ ਨਾ ਕਿਤੇ ਆਉਣਾ ਤਾਂ ਬਣਦਾ ਸੀ,
ਹਾਂਜੀ, ਕੋਈ ਨਹੀਂ ਆਇਆ ਕਦੇ।
ਕਿਉਂਕਿ ਇੰਨੀ ਵੱਡੀ ਸ਼ਹਾਦਤ ਨੂੰ ਯਾਦ ਰੱਖਣਾ ਅ, ਕਿਤੇ ਨਾ ਕਿਤੇ ਉਸ ਨੂੰ ਭੁਲਾਉਣ ਦੀ ਕੋਸ਼ਿਸ਼ ਕ- ਲੱਗਦਾ ਹੈ।
ਤੇ ਕੋਸ਼ਿਸ਼ ਇਹ ਆ, ਜਦੋਂ ਕੋਈ ਆਉਂਦਾ ਨਹੀਂ, ਹਰੇਕ ਸਾਲ ਅਸੀਂ ਬਰਸੀ ਮਨਾਉਂਦੇ ਹਾਂ, ਹੁਣ ਮਨਾ ਕੇ ਹਟੇ ਹਾਂ, ਕੋਈ ਨਹੀਂ ਕਦੇ ਆਇਆ।
ਜੀ। ਮਾਤਰ ਉਹਨਾਂ ਨੂੰ ਚੇਤਾ ਰੱਖਣ ਦੇ ਲਈ ਜੇ ਸਰਕਾਰਾਂ ਉੱਦਮ ਕਰਨ ਤੇ ਅ, ਜਾਂ ਕੋਈ ਪ੍ਰਸ਼ਾਸਨ ਅਧਿਕਾਰੀ ਆਉਣ ਤਾਂ ਕਿਤੇ ਨਾ ਕਿਤੇ ਇਹਦੀ ਨੌਜਵਾਨੀ ਨੂੰ ਵੀ ਪਤਾ ਲੱਗੇ ਕਿ ਇਹ ਦੇਸ਼ ਲਈ ਅੱਜ ਤੋਂ ਪੱਚੀ ਸਾਲ ਪਹਿਲਾਂ ਸ਼ਹਾਦਤ ਦਾ ਜਾਮ ਪੀ ਗਿਆ।
ਹਾਂ, ਇਹ ਤਾਂ ਹੈਗਾ ਹੀ ਆ, ਜੇ ਆਉਣਾ ਚਾਹੀਦਾ ਉਹਨਾਂ ਨੂੰ ਵੀ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਸਾਡੇ ਪਿੰਡ ਦੇ ਤਾਂ ਕੀਤਾ ਹੋਇਆ ਤਾਂ ਆਉਂਦੇ ਨੇ, ਜਾਂ ਕੋਈ ਫਿਰ ਨਹੀਂ ਕੋਈ ਪੁੱਛਦਾ ਹੁੰਦਾ।
ਅ, ਅਸੀਂ ਗੱਲਬਾਤ ਕੀਤੀ ਪਰਿਵਾਰ ਦੇ ਨਾਲ, ਮਾਤਾ ਜੀ ਦੇ ਨਾਲ। ਮਾਤਾ ਜੀ ਕਹਿੰਦੇ ਕਿ ਸਾਡੇ ਮਨ ਦੇ ਅੰਦਰ ਇੱਕ ਦੁੱਖ ਵੀ ਆ ਤੇ ਇੱਕ ਮਨ ਨੂੰ ਇਹ ਵੀ ਲੱਗਦਾ ਹੈ ਕਿ ਸਾਡਾ ਬੱਚਾ ਦੇਸ਼ ਲਈ ਸਮਰਪਿਤ ਸੀ, ਦੇਸ਼ ਲਈ ਕੁਰਬਾਨ ਹੋ ਗਿਆ। ਤੇ ਜਿਹੜਾ ਦਰਦ ਅੰਦਰ ਹੈ ਕਿ ਸਰਕਾਰਾਂ ਵੱਲੋਂ ਅਕਸਰ ਜਿਹੜੀਆਂ ਸੁਵਿਧਾਵਾਂ ਨੇ ਦਿੱਤੀਆਂ ਤਾਂ ਗਈਆਂ ਨੇ, ਪਰ ਕਿਤੇ ਨਾ ਕਿਤੇ ਜਿਹੜਾ ਪਿੰਡ ਦੇ ਵਿੱਚ ਇੱਕ ਬੁੱਤ ਹੈ ਉਹਨਾਂ ਦਾ ਨਹੀਂ ਲਗਾਇਆ ਗਿਆ, ਉਸ ਨੂੰ ਅਣਗੌਲਿਆ ਕੀਤਾ ਗਿਆ। ਤੇ ਇਹਨਾਂ ਦੀ ਮੰਗ ਵੀ ਹੈ ਕਿਤੇ ਨਾ ਕਿਤੇ ਵੀ ਅਗਰ ਉਹ ਬੁੱਤ ਲਗਾਇਆ ਜਾਵੇ ਤਾਂ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਸ ਨੂੰ ਵੀ ਇਸ ਚੀਜ਼ ਦੀ ਸਮਝ ਆ ਜਾਵੇ, ਉਸ ਨੂੰ ਵੀ ਪਤਾ ਲੱਗੇ ਕਿ ਦੇਸ਼ ਦੇ ਸ਼ਹੀਦ ਕੌਣ ਹੁੰਦੇ ਨੇ, ਇਹ ਕਿਵੇਂ ਸ਼ਹੀਦ ਹੋ ਜਾਂਦੇ ਨੇ ਦੇਸ਼ ਦੇ ਲਈ, ਉਹਨਾਂ ਦੇ ਮਨ ਅੰਦਰ ਵੀ ਆਪਣੇ ਦੇਸ਼ ਲਈ ਪਿਆਰ ਜਾਗ ਪਵੇ। Rozana Spokesman ਤੋਂ ਰਵਿੰਦਰ ਸਿੰਘ ਰੇਸ਼ਮ ਦੀ ਇਹ ਖਾਸ ਰਿਪੋਰਟ।